ਹੋਰ ਵੀਰ ਜੀ, ਸਾਰੇ ਵੀਰਾਂ ਦਾ ਕੀ ਹਾਲ ਚਾਲ ਆ? ਸਭ ਸੁੱਖ ਸਾਂਦ ਹੋਣਗੇ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰੇ ਇਲਾਕੇ ਠੀਕ ਠਾਕ ਹੋਣਗੇ। ਤੇ ਅੱਜ ਦਾ ਦਿਨ ਆਪਣਾ ਫੇਰ ਸ਼ੁਰੂ ਹੋ ਗਿਆ। ਹੁਣ ਲੱਗਦੇ ਆ ਫੇਰ ਕੰਮਾਂ ਕਾਜਾਂ ਨੂੰ। ਜਿੱਦਾਂ ਜਿੱਦਾਂ ਹੋਇਆ ਸਾਰੀ ਦਿਹਾੜੀ ਰੂਟੀਨਾਂ ਦੱਸਾਂਗੇ। ਤੇ ਆਪਣੀ ਤੇ ਫੇਰ ਡਿਊਟੀ ਕੰਪਿਊਟਰ ਕਿਰਾਏ ਤੇ ਆ। ਕਿਉਂਕਿ ਮੱਕੀ ਵਾਲੀ ਪੈਲੀ ਜਿੰਨੇ ਦਿਨ ਤਿਆਰ ਨਹੀਂ ਹੁੰਦੀ, ਉਨੇ ਦਿਨ ਆਪਾਂ ਇਸੇ ਤੇ ਹੀ ਆ। ਥੋੜੇ ਦਿਨ ਲੱਗਦੇ ਹੋਰ ਅਜੇ, ਕਰਕੇ ਤਿਆਰ ਫੇਰ ਕਰਾਂਗੇ ਗੱਲਬਾਤ। ਆ ਆਪਣਾ ਘੋੜਾ ਖਲੋਤਾ, ਕਰਦੇ ਤਿਆਰੀ। ਮਸ਼ੀਨ ਦਾ ਕੰਮ ਤਕਰੀਬਨ ਹੋ ਗਿਆ ਰੈਡੀ, ਟੈਂਕੀ ਚਾੜਨ ਵਾਲੀ ਰਹਿ ਗਈ ਤੇ ਸਰਵਿਸ ਕਰਨ ਵਾਲੀ ਰਹਿ ਗਈ। ਖਾਦ ਵਾਲੇ ਵੀਰਾਂ ਨੇ ਖਾਦ ਲੱਦ ਕੇ ਡੱਕੀ ਆ ਟਰਾਲੀ, ਇਹਨਾਂ ਨੇ ਆਪਦੇ ਕੰਮ ਤੇ ਤੁਰ ਪੈਣਾ ਤੇ ਆਪਾਂ ਆਪਦੇ ਕੰਮਾਂ ਕਾਜਾਂ ਤੇ। ਮੋੜੋ ਦੀਆਂ ਲਾਈਟਾਂ ਬੰਦ ਨਹੀਂ ਕੀਤੀਆਂ ਰਾਤ। ਮੇਰੇ ਵਾਲੇ ਟਰੈਕਟਰ ਦੀਆਂ ਲਾਈਟਾਂ ਹੀ ਨਹੀਂ ਬੰਦ ਕੀਤੀਆਂ ਰਾਤ, ਜਗਦੀਆਂ ਨਹੀਂ।
कुलदीप लेके आया।
ਕੁਲਦੀਪ ਦਾ ਧਿਆਨ ਪਤਾ ਨਹੀਂ ਕਿੱਥੇ ਹੋਣਾ। ਕਿੰਨਾ ਤੇਰੇ ਵਾਲਾ ਖੱਤਾ ਹੋ ਗਿਆ ਕੰਪਲੀਟ? ਚੱਲ ਦੋਵੇਂ ਅੱਜ ਹੋ ਜਾਣਗੇ। ਤੇ ਕੁਲਦੀਪ ਨੇ ਵੀ ਕੋਈ ਲਾਇਆ ਕੋਟ ਕਿ ਨਹੀਂ?
वो तो गया बढ़िया, मेरी तो जब मैं उधर से खोल के ले आया, छह बजे गया वो।
ਅੱਛਾ, ਗਿਆ ਹੀ ਨਹੀਂ ਪਹਿਲਾਂ। ਲਾ ਕੇ ਚਾਰਜ ਚੂਰਜ ਤੇ ਤੁਰੋ। ਇਹ ਕਰਨ ਲੱਗਾ ਕਲੀ ਬੂਟਿਆਂ ਨੂੰ।
ਉਹਦਾ ਮੁੜੇ ਤੋਂ ਜਮਲਾ ਨੀਲਾ ਥੋਥਾ ਕਲੀ ਜੀ ਆਪਣੇ ਖਾਲ ਤੇ ਉਹ ਬੁੱਲਾ ਜਿਹਾ ਹੁੰਦਾ।
ਹੂੰ ਇਹਦੇ ਨਾਲ ਕੀ ਹੁੰਦਾ?
ਇਹਦਾ ਇੱਕ ਤਾਂ ਹੋਰ ਫਲ ਜ਼ਿਆਦਾ ਲੱਗਦਾ ਤੇ ਮੁੜ ਕੇ ਫੁੱਲ ਗਿਰਦੇ ਨਹੀਂ।
ਅੱਛਾ, ਵੇਖ ਲੋ ਕਿਸਾਨ ਵੀਰੋ, ਬਾਗ ਬਾਗਬਾਨੀ ਵਾਲੇ ਵੀ ਇੱਥੇ ਹੀ ਫਿਰਦੇ ਆ।
ਆਹ ਮੈਂ ਚਾਰ ਚਾਰ ਗੱਡੀ ਕਰਦਾ ਨੂੰ ਉਹਨੂੰ ਕਰਦਾ, ਉਹ ਵਿਆਹ ਦਾ ਕਰ ਦਿੰਦਾ। ਫੁੱਲ ਆਪਣਾ ਪਹਿਲਾਂ ਮੰਗਦੇ ਸੀ, ਉਹ ਉਹਨਾਂ ਨੂੰ ਸਾਲ ਬਣ ਲੱਗ ਗਏ।
ਤੇ ਉਹ ਦੂਜੀ ਖਾਲ ਵੀ ਪਾਉਣੀ ਸਰੋਂ ਦੀ।
ਉਹ ਤੁਰਦਾ ਵਧੀਆ।
ਕੰਪਿਊਟਰ ਕਿਰਾਇਆਂ ਦੀ ਤਿਆਰੀ ਤੇ ਸਾਰੇ ਵੀਰਾਂ ਨੂੰ ਆਪੋ ਆਪਣੇ ਕੰਮਾਂ ਤੇ ਦੱਸ ਕੇ।
ਉਹ ਕੁਲਦੀਪ।
ਕਿਰਾਇਆ ਪਾਓ ਇਹਦੇ ਮਗਰ, ਜਿਹੜਾ ਟਰੈਕਟਰ ਜੋਬਨ ਵਾਲੇ ਮਗਰੋਂ ਕਿਰਾਇਆ ਲਾ ਲਓ।
ਇਹਨੂੰ ਟੋਚਨਾ ਤੇ ਰੱਖ ਲਾਂਗੇ, ਉਹਨਾਂ ਖਿਲਾਰ ਲਾਂਗੇ, ਕੋ ਕਰ ਲਾਂਗੇ।
ਚੱਲ ਫਿਰ ਇਦਾਂ ਕਰ ਲਾ।
ਨਹੀਂ ਟੋਜਨਾ ਤੇ ਆ ਸਹੀ ਰਹਿੰਦਾ, ਨੂੰ ਢੇਰੀਆਂ ਖਿਲਾਰ ਲਾਂਗੇ ਤੇ ਢੇਰੀਆਂ ਤੇ ਚੱਲਦਾ ਨਹੀਂ ਗਾ, ਢੇਰੀਆਂ ਢੂਰੀਆਂ ਨਾਲ ਨਹੀਂ ਤਾਂ ਸੱਚੀ ਗੱਲ ਵਾ।
ਇਹ ਢੇਰੀਆਂ ਲਈ ਉਹ ਹੈਗਾ, ਤੂੰ ਫੱਟੇ 'ਚ ਚੱਲ ਇਹਨਾਂ ਪਾ।
ਨਹੀਂ, ਇਦਾਂ ਕਰੋ ਨਾ, ਤੂੰ ਤੇ ਜੋਬਨ ਵਾਲੀਆਂ ਢੇਰੀਆਂ ਖਿਲਾਰੀ ਜਾਇਓ, ਆਹ ਟਰੈਕਟਰ ਟਰਾਲੀਆਂ ਖਿੱਚਣ ਤੇ ਕਰ ਦਿੰਨੇ ਆ।
ਚੱਲ ਏਦਾਂ ਕਰ। ਨਹੀਂ ਨਹੀਂ ਕੰਪਿਊਟਰ ਕਰਾਏ ਨੇ ਨਾਲ।
ਜੋਬਨ, ਆਹ ਟਰੈਕਟਰ ਟਰਾਲੀਆਂ ਅੱਜ ਕੰਪਿਊਟਰ ਕਿਰਾਏ ਨਾਲ ਟਾਈਮ ਪੂਰਾ ਹੋਇਆ ਪਿਆ ਵਾ, ਠੀਕ ਆ?
ਬਸ ਠੀਕ ਆ, ਇਹ ਪਾਲਾ ਗਾੜੀ।
ਆ ਇਹ ਵਧੀਆ ਖਿੱਚੀ ਵਾਲਾ।
ਇਹਦੇ ਨਾਲ ਇਹਨੂੰ ਛੱਡ, ਜਿੰਨੂੰ ਵੀ ਟਰਾਲੀਆਂ ਖਿੱਚਣ ਨੂੰ, ਤੁਸੀਂ ਟਰਾਲੀਆਂ ਪੱਧਰ ਕਰੋ।
ਕੋਈ ਨੀ, ਚਲੋ ਉੱਥੇ ਚੱਲਦੇ ਆ, ਚੱਲ ਆ ਚੱਲੀਏ ਯਾਰ।
ਚੱਲ ਬਸ ਆ ਮਾੜਾ ਜਿਹਾ ਛੋਟਾ ਜਿਹਾ ਬਲੌਗ ਤਿਆਰ ਕਰ ਲਈਏ ਨਾ ਨਾਲੋਂ ਨਾਲ।
ਆ ਬੜੀ ਮੜਾ ਆ। ਟਿਕੜੀ ਲੈ ਕੇ ਜਾਵਾਂ ਬਾਬਾ, ਇੱਕ ਟਿਕੜੀ ਲੈ ਜਾ ਰੋਟੀ।
ਇੱਕ ਤੇ ਗੱਫਿਆਂ ਦੀ ਬੜੀ ਭੁੱਖ ਲੱਗਦੀ ਹੈ ਨਾ ਰਾਤ ਦੇ ਡਾਈਟਿੰਗ ਤੇ ਹੈ ਨਾ।
ਲੈ ਜਾ, ਇੱਕ ਨਹੀਂ ਤਾਂ ਖਾੜ ਉੱਥੇ।
ਇਹ ਫਿਰ ਇੱਥੇ ਕਰਾਂਗੇ।
ਤੇਲ ਤੂਲ ਪਾ ਕੇ ਤੇ ਰੋਟੀ ਇੱਕ ਬੰਦਾ ਮਗਰ ਰਹਿ ਪੋ ਜਿਹਨੇ ਫੜਨੀ।
ਲੈ ਆਊਗਾ
ਚੱਲ ਲੈ ਆਵਨੇ ਆ।
ਯਾਰ ਰੋਟੀ ਕੋਣ ਉਹ ਪਾਰ ਵੀ ਦੇ ਕੇ ਜਵਾਬ ਦੇ ਉਹਨੂੰ ਪੱਕਾ ਰੱਖੋ ਇੱਥੇ।
ਇਹਨੂੰ ਕਹਿ ਰੋਟੀ ਦੇ ਆਊਗਾ, ਫੜਾਊਗਾ।
ਅੱਲਾਹ ਕੁੜੀ ਦਾ।
ਹੁਣ ਸਾਰੇ ਵੀਰਾਂ ਦਾ ਗੱਫਾ ਪਾਣੀ ਨਾਲ ਫੜ ਕੇ ਤੇ ਚੱਲਦੇ ਆ। ਅੱਜ ਸਾਢੇ ਨੌ ਹੋ ਗਏ ਆ। ਧੁੰਦ ਕਾਫੀ ਪੰਜਾਬ ਦੇ ਵਿੱਚ, ਠੰਡ ਜਿਹੜੀ ਆ ਦੁਬਾਰਾ ਫੇਰ ਆ ਗਈ ਆ। ਹੁਣ ਇੱਕ ਅੱਧਾ ਮੀਂਹ ਪਊਗਾ ਤੇ ਦਿਨ ਸਾਫ਼ ਹੋਣਗੇ। ਨਾ ਤੇ ਡਰਦੇ ਕੋਈ ਕਣਕਾਂ ਹੀ ਭਰਨ ਡਏ ਆ ਵੀ ਜੇ ਕਣਕਾਂ ਭਰਤੀਆਂ ਮੀਂਹ ਪੈ ਗਿਆ, ਕਈ ਵਾਰ ਬਹੁਤ ਜ਼ਿਆਦਾ ਮੀਂਹ ਪੈ ਜਾਂਦਾ ਹੁੰਦਾ ਤੇ ਫਿਰ ਟੋਏ ਮਾਰਨੇ ਪੈਂਦੇ ਆ। ਇਸ ਕਰਕੇ ਵੇਖੋ ਹੁਣ ਕਿੰਨਾ ਕੁ ਪੈਂਦਾ, ਕਿਉਂਕਿ ਜੇ ਇਹਦੇ ਪੈਣਾ ਤੇ ਪੈ ਜਾਵੇ ਮੁੜ ਕੇ ਮੱਕੀਆਂ ਮੁੱਕੀਆਂ ਵਾਲੀਆਂ ਪੈਲੀਆਂ ਵਾਹੁਣੀਆਂ ਕਰਨੀਆਂ, ਉਹ ਦੁਬਾਰਾ ਦੁਬਾਰਾ ਜਿਹੜਾ ਵਾ ਨਾ ਕਰੰਡੀਆਂ ਹੀ ਜਾਂਦੀਆਂ ਯਾਰ, ਮਜ਼ਾ ਜਿਹਾ ਨਹੀਂ ਆਉਂਦਾ। ਉਹ ਮੱਕੀ ਦਾ ਜਿਹੜੀ ਪੋਲੇ ਥਾਂ 'ਚ ਨਿਕਲਦੀ ਆ। ਬਾਕੀ ਜੋ ਪਰਮਾਤਮਾ ਨੂੰ ਭਾਉਂਦਾ ਹੋਣਾ ਤੇ ਉਹੀ ਆਪਾਂ ਤੇ ਗੈਸ ਕਰ ਸਕਦੇ ਆ। ਬਾਕੀ ਉਹਨੂੰ ਜੋ ਭਾਉਂਦਾ ਹੋਣਾ ਉਹੀ ਆਪਾਂ ਨੂੰ ਅੱਜ ਲੱਗਣਾ ਮਾੜਾ, ਜਦੋਂ ਦੋ ਦਿਨ ਬਾਅਦ ਉਹ ਹੋਇਆ ਉਦੋਂ ਲੱਗਣਾ ਚੰਗਾ। ਜਦੋਂ ਇੱਥੇ ਸਾਡੇ ਹੜ੍ਹ ਆਇਆ ਉਦੋਂ ਸਾਨੂੰ ਲੱਗਦਾ ਏ ਵੀ ਯਾਰ ਸਾਡੇ ਨਾਲ ਹੀ ਰੱਬ ਦਾ ਵੈਰ ਆ ਵੀ ਕਦੀ ਹੜ੍ਹ ਆ ਜਾਂਦਾ ਕਦੀ ਕੁਛ, ਪਰ ਉਹਨੂੰ ਪਤਾ ਵਾ ਵੀ ਇਹ ਲੋਕ ਮਿਹਨਤੀ ਆ, ਇਹ ਇਹ ਲੋਕਾਂ ਦੇ ਦਿਲ ਬੜੇ ਵੱਡੇ ਆ, ਇਹ ਖੁਸ਼ ਰਹਿੰਦੇ ਆ। ਤੇ ਉਦਣ ਸਾਨੂੰ ਮਾੜਾ ਲੱਗਦਾ ਸੀ ਸਾਡੀਆਂ ਪੈਲੀਆਂ ਵਿੱਚ ਪੰਜ ਪੰਜ ਛੇ ਛੇ ਫੁੱਟ ਰੇਤ ਪੈ ਗਈ। ਹੁਣ ਰੇਤ ਪੈ ਗਈ ਆ ਤੇ ਉਦਣ ਮਾੜਾ ਲੱਗਦਾ ਸੀ, ਹੁਣ ਜਿੱਦਣ ਪੈਲੀਆਂ ਪੱਧਰ ਹੋ ਕੇ ਬਣ ਗਈਆਂ ਆਲੂ ਵਾਲੀਆਂ ਐ ਰੀ ਪਸਰੀਆਂ, ਹੁਣ ਕਰੀਦਾ ਜੋ ਕਰਦਾ ਚੰਗਾ ਹੀ ਕਰਦਾ ਤੇ ਪੁੱਠੀਆਂ ਸਿੱਧੀਆਂ ਬੰਦਾ ਹੀ ਕਰਦਾ। ਇਸ ਇਹੋ ਹੀ ਚੱਕਰ ਆ, ਇਹ ਸਮਾਂ ਪਾ ਕੇ ਪਤਾ ਲੱਗਦਾ ਵਾ ਬਾਪੂ ਹੁਣਾਂ ਦੀਆਂ ਗਾਲਾਂ ਤੇ ਪਰਮਾਤਮਾ ਜੋ ਕਰਦਾ, ਇਹ ਸਮੇਂ ਤੋਂ ਬਾਅਦ ਪਤਾ ਲੱਗਦਾ। ਪਹਿਲਾਂ ਲੱਗਦਾ ਵੀ ਮਾਂ ਪਿਓ ਸਾਨੂੰ ਗਾਲਾਂ ਕੱਢਦੇ ਆ, ਯਾਰ ਇਹ ਸਾਡੇ ਨਾਲ ਵੈਰ ਰੱਖਦੇ ਆ। ਵੈਰ ਨਹੀਂ ਰੱਖਦੇ, ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਹੁੰਦਾ ਵਾ ਵੀ ਜਦੋਂ ਮਾੜਾ ਕੰਮ ਆਪਾਂ ਕਰਨ ਲੱਗੇ ਉਹਨਾਂ ਨਾਲ ਹੋਇਆ ਹੁੰਦਾ ਵਾ, ਉਹ ਸਾਨੂੰ ਡੱਕਦੇ ਆ, ਉਹਨਾਂ ਨੂੰ ਦੁੱਖ ਹੁੰਦਾ ਵਾ ਵੀ ਇਹਦੇ ਨਾਲ ਮਾੜਾ ਆ ਵੀ ਸਾਡੇ ਨਾਲ ਤੇ ਹੋਇਆ। ਆਪਾਂ ਉਹਨਾਂ ਦਾ ਤਜਰਬਾ ਵਾ, ਉਹਨੂੰ ਹੱਸ ਕੇ ਵੇਖ ਲਓ, ਜਰ ਲਓ ਤੇ ਉਹ ਕਦੀ ਤੁਹਾਨੂੰ ਮਾੜੀ ਸਲਾਹ ਨਾ ਦੇਣਗੇ। ਇਸ ਕਰਕੇ ਇਦਾਂ ਹੀ ਪਰਮਾਤਮਾ ਵਾ, ਪਹਿਲਾਂ ਵੇਖਣ ਨੂੰ ਲੱਗਦਾ ਵੀ ਇਹਨੇ ਮਾੜਾ ਕੀਤਾ, ਬਾਅਦ ਦੇ ਵਿੱਚ ਲੱਗਦਾ ਵੀ ਇਹਨੇ ਚੰਗਾ ਹੀ ਕੀਤਾ ਵਾ। ਇਹੋ ਚੱਕਰ ਹੀ ਆ। ਇਸ ਕਰਕੇ ਮੇਰੇ ਵੀਰ, ਮਾਂ ਪਿਓ ਜਿਹੜੀ ਗੱਲ ਤੋਂ ਝਿੜਕਦਾ ਵਾ ਉਹਨੂੰ ਗੌਰ ਰੱਖਿਆ ਕਰੋ। ਬਹੁਤ ਵਧੀਆ ਚੀਜ਼ ਆ ਝਿੜਕਾਂ ਜਿਹੜੀਆਂ ਵਾ, ਜਿਹਦੇ ਕਰਮਾਂ ਦੇ ਵਿੱਚ ਝਿੜਕਾਂ ਨਾ, ਉਹਨੂੰ ਸਮਝ ਲਓ ਦੁਨੀਆ ਦਾ ਹਰ ਸੁੱਖ ਮਿਲ ਗਿਆ। ਜਿਹੜੇ ਬੰਦੇ ਤਰਸਦੇ ਫਿਰਦੇ, ਕਈ ਬੰਦੇ ਕੰਮ ਗਲਤ ਕਰਕੇ ਖੇਰ ਆਂਦੇ ਜੇ ਸਾਡਾ ਵੀ ਕੋਈ ਹੁੰਦਾ ਤੇ ਸਾਨੂੰ ਵੀ ਡੱਕ ਲੈਂਦਾ। ਇਸ ਕਰਕੇ ਜਿਨ੍ਹਾਂ ਦੇ ਕੋਲ ਮਾਂ ਪਿਓ ਹੈਗੇ ਆ, ਉਹਨਾਂ ਕੋਲ ਸਭ ਕੁਝ ਹੈਗਾ ਵਾ, ਤੇ ਉਹਨਾਂ ਦੀ ਕੇਅਰ ਕਰਿਆ ਕਰੋ, ਉਹਨਾਂ ਦੇ ਆਖੇ ਲੱਗਿਆ ਕਰੋ, ਉਹ ਜ਼ਿੰਦਗੀ ਤੁਹਾਨੂੰ ਕਦੀ ਮਾੜੇ ਰਸਤੇ ਨਹੀਂ ਪਾਉਣਗੇ। ਇਹ ਆਪਣੇ ਪਿੰਡ ਦਾ ਬੋਰਡ। ਇਸ ਵਾਹਿਗੁਰੂ ਕਿਰਪਾ ਰੱਖੇ, ਸਾਰੇ ਜੀਆਂ ਦੇ ਤੰਦਰੁਸਤੀ ਰੱਖੇ। ਇਸ ਕਰਕੇ ਵੀ ਕਈ ਮੈਂ ਬੱਚੇ ਵੇਖਣ ਡਿਆ ਤੇ ਕਿਸੇ ਕੋ ਬਈਏ ਨਾ, ਉਹ ਆਂਦਾ ਯਾਰ ਮੇਰਾ ਹੀ ਮਾਂ ਪਿਓ ਮੈਨੂੰ ਡੱਕਦਾ। ਯਾਰ ਤੇਰਾ ਮਾਂ ਪਿਓ ਤੈਨੂੰ ਡੱਕਦਾ ਕਿ ਗਲਤ ਗੱਲ ਤੋਂ ਹੀ ਡੱਕਦਾ। ਇਸ ਕਰਕੇ ਉਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ ਤੇ ਉਹਨਾਂ ਦੇ ਨਾਲ ਹੱਸ ਕੇ ਖੇਡਦੇ ਰਿਹਾ ਕਰੋ। ਉਹਨਾਂ ਦੇ ਨਾਲ ਤੁਸੀਂ ਹੱਸ ਕੇ ਬੋਲ ਹੀ ਪਾਓਗੇ ਤੇ ਉਹ ਸਹੀ ਹੋ ਜਾਂਦੇ ਆ। ਬਾਕੀ ਵਾਹਿਗੁਰੂ ਸਮੱਤ ਬਖਸ਼ੇ ਸਾਰਿਆਂ ਨੂੰ। ਹੁਣ ਆਪਣਾ ਖੱਤੇ ਦਾ ਕੰਮ ਚੱਲਣ ਡਿਆ ਵਾ, ਦੋਹਰੇ ਕੋਟ ਤੇ ਸਟਾਰਟਿੰਗ ਹੋ ਗਈ ਵੱਡੇ ਖੱਤੇ ਦੀ। ਹੁਣ ਜਿੰਨੇ ਵੀ ਗਾੜੀ ਖੱਤੇ ਆ ਸਾਰੇ ਵੱਡੇ ਹੀ ਆ, ਕੋਈ ਪੰਜਾਂ ਦਾ, ਕੋਈ ਛੇਆਂ ਦਾ। ਇਸ ਕਰਕੇ ਵੀ ਇੱਕ ਪਰਲੇ ਬੰਨੇ ਉਹਦਾ ਵੀ ਥਾਂ ਰਹਿ ਗਿਆ ਥੋੜਾ ਜਿਹਾ, ਅੱਜ ਮੇਰਾ ਵੀ ਕਰ ਦਵਾਂਗੇ ਸ਼ਾਮਾਂ ਤੱਕ ਕੰਪਲੀਟ ਜਿੰਨਾ ਹੋ ਗਿਆ ਥਾਂ। ਕਾਤੇ ਆਏ ਪਿੱਛੋਂ?
ਮੋਟਰਸਾਈਕਲ।
ਤੇ ਮੋਟਰਸਾਈਕਲ ਰੇਤ ਬਾ ਬਾ ਥੋੜੀ ਥੋੜੀ ਪਾ, ਸਾਰਿਆਂ ਨੂੰ ਦੇ ਦਾਂਗੇ।
ਮੋਟਰਸਾਈਕਲ ਇੱਥੇ ਤੱਕ ਆਉਂਦਾ ਫਿਰ।
ਤੇ ਮੋਟਰਸਾਈਕਲ ਰੇਤ ਚ ਆ ਗਿਆ ਸੌਖਾ?
ਹਾਂਜੀ, ਬਹੁਤ ਤੱਕ ਆਇਆ ਆਪਣੇ ਟਰੈਕਟਰਾਂ ਦਾ।
ਹੂੰ। ਜੇ ਤੁਸੀਂ ਵੱਡੇ ਹੋ ਕੇ ਬਣਨਾ ਦੱਸ ਦਿਓ ਹੁਣ ਮੁੰਡੇ ਲੋਕਾਂ ਨੂੰ। ਦੱਸਦੇ ਨਹੀਂ ਹੋਏ। ਟਰੈਕਟਰ ਚਲਾਉਣੇ ਆ ਕਿ ਪੜਨਾ ਵਾ?
ਨਹੀਂ ਨਹੀਂ, ਇੰਜੀਨੀਅਰ।
ਹੂੰ। ਇੰਜੀਨੀਅਰ ਬਣਨਾ, ਟਰੈਕਟਰਾਂ ਦੇ ਇੰਜੀਨੀਅਰ ਬਣੋ ਬਸ। ਟਰੈਕਟਰਾਂ ਵੀ ਮੋਹਨ ਹੋਣਾ ਚਲਾਈ ਜਾਣੇ ਆਪਣੇ, ਹਨਾ ਮੋਹਨ?
ਥੋੜੀ ਇਹਨਾਂ ਨੂੰ ਪਾ ਕੇ ਬਾਕੀ ਉਹ ਭਾਊ ਉਹਨਾਂ ਨੂੰ ਪਿਆਓ ਚਾਹ ਹੋਈ, ਪਰ ਹੋਰ ਠੰਡੀ ਗਈ ਤੁਹਾਡੀ ਚਾਹ। ਕਿੰਨੀ ਕੁ ਰਹਿ ਗਈ ਆ?
ਪਈ ਆ ਲੈ ਵਾਧੂ।
ਜਾ ਉਹ ਭਾਊ ਉਹਨਾਂ ਟਰੈਕਟਰ ਵਾਲਿਆਂ ਨੂੰ ਕਹ ਭਾਊ ਉਹ ਤੇ ਠੰਡੀ ਗਈ, ਚੱਲ ਪੀ ਲਓ, ਛਕ ਲਓ ਸੋਇਆ ਸੋਇਆ। ਛਕ ਲਓ ਵੀਰ ਚਾਹ ਜਿੰਨੇ ਛਕਣੀ ਆ। ਮੋਹਨ ਕਿੰਨਾ ਰਹਿ ਗਿਆ ਤੇਰਾ, ਕੀ ਫਰਕ ਰਹਿ ਗਿਆ?
ਅੱਧਾ ਕੋਟ ਲੱਗ ਗਿਆ ਸਪਰੇਅ ਚੋਲ ਲੋ।
ਮੇਰਾ ਵੀ ਹੋ ਗਈ ਮਿੱਟੀ ਪੂਰੀ। ਹਾਂ ਹੋਰ ਮੈਨ ਪਤਾ ਨਹੀਂ ਚੁੱਕਿਆ ਨਹੀਂ ਗਿਆ।
ਕੀ ਆਂਦਾ?
ਹਾਂ ਵੀਰਾ ਵੀ ਕਰਤਾ ਦੂਜਾ ਵੀ।
ਨਹੀਂ, ਟਰੈਕਟਰ ਕਿੱਦਾਂ ਲਾਈ ਨਾ, ਆਪਾਂ ਉਦੋਂ ਬਣਾਵਾਂਗੇ ਵੀ ਆਵੇ ਮੱਤ ਕਰਨ ਦੇ ਆ।
ਹਾਂ,
ਹਨਾ
ਸੰਧੂ ਸਾਹਿਬ ਅੱਜ ਆਪ ਬੈਠੇ ਹੋਏ ਟਰੈਕਟਰਾਂ ਤੇ।
ਇਹ ਉੱਧਰ ਬਣਾਓ।
ਹਨਾ।
ਆਲਾ ਕੀਤਾ ਤੇਰੇ ਤੇਰਾ ਨੰਬਰ ਦੇਣਾ, ਕੋਈ ਨਾ ਕੋਈ ਮਿਹਰਬਾਨ ਹੋਈ ਆ।
ਆਹੋ।
ਤੂੰ ਯਾਰ ਹੈਲਪ ਕਰੋ ਮੇਰੀ, ਡੀਜ਼ਲ ਡੀਜ਼ਲ ਹੀ ਮੈਨੂੰ ਦੋ।
ਕਿੱਦਾਂ?
ਮੈਂ ਵੀ ਆਖੂਗਾ ਵੀ ਵੀਰ ਮੈਂ ਨੂੰ ਆਖਣਾ ਤੇ ਕਰੋ ਮਦਦ।
ਨਹੀਂ ਕਦੋਂ ਨਹੀਂ ਕਰਨੇ ਦੇ।
ਆਪਣੇ ਜਿੰਨੇ ਬੰਦੇ ਜੁੜੇ ਗੱਲ ਹੀ ਛੱਡਦੇ ਕੋਈ ਕੈਨੇਡਾ ਅਮਰੀਕਾ ਵਾਲਾ। ਉਦੋਂ ਮੈਂ ਭੋਲੇ ਨੂੰ ਸਪਰੇਅ ਵਾਲੀ ਪਾਈ ਤੇ ਭੋਲੇ ਨੂੰ ਪਤਾ ਨੀ ਕਿੱਥੋਂ ਕਿੱਥੋਂ ਫੋਨ ਆਏ ਵਿਚਾਰੇ। ਇਹ ਨਹੀਂ ਕਰਦਾ ਜਿਹੜਾ ਆਪਣੇ ਸਪਰੇਅ ਕਰਦਾ ਕਣਕ ਝੋਨੇ ਨੂੰ।
ਹੁਣ ਆ ਗਿਆ ਗੱਫਾ ਪਾਣੀ, ਆ ਜਾ ਦੋ ਦੋ ਖਾਲਾ ਆ ਜਾ ਓਏ, ਆ ਜਾ ਵਾਧੂ ਓਏ, ਆ ਜਾ ਯਾਰ।
ਨਾ ਨਾ, ਉਹ ਨਹੀਂ, ਮੈਂ ਰੋਟੀ ਹੁਣੇ ਖਾ ਗਿਆ ਜੇ।
ਦੋਵਾਂ ਨਾਲ ਕੀ ਬਣਨਾ ਉੱਥੇ।
ਉਹ ਦੋਵਾਂ ਦਾ ਕੀ ਪਤਾ।
ਬਣ ਗਈ ਭੁਰਜੀ ਗੋਭੀ, ਛੱਕ ਕੇ ਪ੍ਰਸ਼ਾਦਾ ਹੁਣ ਦੇ ਇਹ ਚੱਲਦੇ ਆ। ਪਹਿਲਾਂ ਫੋਨ ਲਾਈਏ ਚਾਰਜ। ਬਹਿ ਜਾ ਛਕ ਲਾ, ਆ ਫੜ ਲਾ ਫੋਨ ਚਾਰਜ ਲਾ ਲਈਏ। ਕੀ ਆਪਣੀ ਲੀਡ ਜਿਹੜੀ ਆ, ਭੁੱਖ ਸਾਰਿਆਂ ਨੂੰ ਲੱਗੀ ਵੇ, ਕਿਸ ਤਰ੍ਹਾਂ ਉਹਦੇ ਡਿੱਗਦੇ।
ਉਹ ਇਹ ਟੁੱਟਦੇ
ਮੈਨੂੰ ਤੇ ਆਪ ਬੜੀ ਲੱਗੀ ਆ ਜੀ।
ਆਪਾਂ ਨੂੰ ਟੁੱਟ ਜਾਣਾ
ਚਲਾ ਤਾ ਬਟਨ ਦੇ ਨੱਪ।
ਤੇਰੇ ਕੁੜੀ ਦਾ ਜ਼ਿਆਦਾ ਜੰਮੀ ਪੈਂਦਾ ਨਹੀਂ।
ਚੱਲਿਆ ਨੂੰ।
ਮੈਂ ਕਿਹਾ ਥੱਲੇ ਪਲੇਟ ਟੁੱਟ ਕੇ ਥੱਲੇ ਚੱਲ ਗਿਆ, ਪਲੇਟਾਂ ਵੀ ਪਾੜ ਗਈਆਂ ਮੁੜ ਕੇ।
ਹੂੰ
ਇਹ ਡਾਕਾ ਹੀ ਉੱਥੇ।
ਅੱਛਾ, ਇਹਨਾਂ ਨੂੰ ਪਤਾ ਨਹੀਂ ਲੱਗਦਾ ਯਾਰ। ਇਹ ਲਿਸਟਨ ਇੰਜਨ ਬਣਾਉਂਦੇ ਬਣਾਉਂਦੇ ਤੇ ਮਿਸਤਰੀ ਬਣ ਗਏ ਟਰੈਕਟਰਾਂ ਦੇ।
ਉਹਨਾਂ ਨੂੰ ਹੁੰਦਾ ਉਹ ਦੁਬਾਰਾ ਦੁਬਾਰਾ ਤੁਰਿਆ ਵਾ, ਉੱਤੇ ਹੀ ਜਾ ਚੁੱਕੀ ਹੈ ਜੀ।
ਖੋਲ ਦਿੰਦੇ ਆ ਇਹ।
ਹੂੰ। ਇਹਨਾਂ ਨਾਲ ਤੇ ਉਹ ਗੱਲ ਆ ਵੀ ਖੋਲਣ ਦਾ ਪਤਾ, ਜੋੜਨ ਦਾ ਨਹੀਂ ਸਾਨੂੰ ਪਤਾ।
ਬਾਦਲ ਦੀ ਭੈਣ ਨਹੀਂ ਰਹਿੰਦੀ ਉੱਥੇ? ਬਾਦਲ ਦੀ ਭੈਣ ਨਹੀਂ ਰਹਿੰਦੀ, ਉਹਦਾ ਮੁੰਡਾ ਨਿੱਕਾ ਜਿਹਾ।
ਹੂੰ
ਆ ਗਿਆ ਭੈਣ ਭਰਾ ਕੀ ਨਿੱਕਾ ਜਿਹਾ ਉਹ ਲੱਗਾ ਸੀ ਨਾ ਉਹਦੇ ਵਰਕਸ਼ਾਪ 'ਚ, ਇਹ ਬਾਦਲ ਭਾਈ ਦੂਜੇ ਦਾ ਮੁੰਡਾ।
ਹੂੰ।
ਇਹਦਾ ਜਾਂਦਾ ਇੰਜਣ ਖੋਲਿਆ ਤੇ ਅਸੀਂ ਮੈਂ ਤੇ ਧੀਰੂ ਗਏ ਵੈਲਡਿੰਗ ਲਾਉਣ, ਇਹ ਇੰਜਣ ਖੋਲ ਕੇ ਤੇ ਉਹਨਾਂ ਨਵਾਂ ਨਵਾਂ ਸਮਾਨ ਲੈਣ।
ਕਿਤੇ ਨਾ ਉਹ ਨਹੀਂ ਪੰਜ।
ਹੁਣ ਅਸੀਂ ਜਿੱਥੇ ਮਿੱਟੀ ਪੈਣ ਡਈ ਆ ਪਰਲੇ ਬੰਨੇ ਖੱਤੇ ਪੱਧਰ ਕਰਕੇ ਜਿਹੜੀ ਰੇਤ ਦਾ ਲੈਵਲ ਕੱਢਣਾ ਸੀ ਵੀ ਕਿਹੜੀ ਕਿੰਨੀ ਪੈਣੀ, ਉਸ ਹਿਸਾਬ ਨਾਲ ਪਾ ਕੇ ਦੋਵੇਂ ਕੰਪਿਊਟਰ ਕਿਰਾਏ ਸੈੱਟ ਕਰ ਲਏ। ਸ਼ਾਮਾਂ ਤੱਕ ਇੱਥੇ ਕਰਾਂਗੇ ਪੱਧਰ, ਨਾਲੇ ਪਤਾ ਲੱਗ ਜਾਂਦਾ ਕਿੰਨੀ ਹੋਰ ਪੈਣੀ ਆ, ਕੀ ਸਿਸਟਮ ਸਾਰਾ। ਲਾਉਣੇ ਅੱਧਾ ਘੰਟਾ ਫੇਰ ਸਵੇਰੇ ਉਧਰ ਆ ਨਹੀਂ ਜਾਣਾ, ਨਾਲੇ ਪਤਾ ਲੱਗ ਜਾਂਦਾ ਕਿੰਨੀ ਪੈਣੀ ਕਿੰਨੀ ਨਹੀਂ। ਆਪਣੀ ਇਧਰ ਕੋ ਤਿੰਨ ਤਿੰਨ ਫੁੱਟ ਹਿਸਾਬ ਨਾਲ ਮਿੱਟੀ ਪੈ ਗਈ, ਵਧੀਆ ਪਲਾਟ ਬਣ ਗਏ ਆ। ਅੱਜ ਥੋੜਾ ਕੰਮ ਨਿਬੜ ਗਿਆ ਸੀ, ਹੁਣ ਚੱਲੇ ਆਪਾਂ ਘਰ ਨੂੰ। ਅਸੀਂ ਚੱਲਦੇ ਫਿਰ, ਇੱਥੇ ਡਾ ਦੇ ਉਤਲੇ ਬੰਨੇ ਪਿੱਛੇ ਰੱਖ ਦੇ। ਏਦਾਂ ਹੀ ਕੰਮ ਚੱਲੀ ਜਾਣਾ ਵਾ।
ਹਾਂ, ਮੁੰਡੇ ਦੀ ਮੈਂ ਵੀਡੀਓ ਬਣਾਉਣ ਡਿਆ ਵੇਂਦਾ ਤੇ ਉਹਨੂੰ ਪਤਾ ਨਹੀਂ ਲੱਗਦਾ, ਸਿੱਧਾ ਹੋਈ ਜਾਂਦਾ ਵਾ। ਤੇ ਹੁਣ ਭਾਜੀ ਅਸੀਂ ਚੱਲੇ ਆ, ਕਿਉਂਕਿ ਬੱਚੇ ਨਿਆਣੇ ਆ, ਠੰਡ ਠੁੰਡ ਲੱਗ ਜਾਂਦੀ ਆ। ਲੱਦੋ ਸਮਾਨ ਸਮੂਨ ਤੇ ਕਮੈਂਟ ਕਰਿਆ ਕਰੋ ਮੇਰੇ ਵੀਰ, ਕਿਹਨੂੰ ਕਿਹਨੂੰ ਬਲੌਗ ਆਪਣੇ ਵਧੀਆ ਲੱਗਦੇ, ਕਿੱਦਾਂ ਮਾੜੇ ਲੱਗਦੇ, ਕਿਉਂਕਿ ਵਿੱਚ ਵਧੀਆ ਵਧੀਆ ਗੱਲਾਂ ਜਿੰਨੀ ਕੁ ਪਰਮਾਤਮਾ ਨੇ ਸਮਝ ਬਖਸ਼ੀ ਆ ਓਨੀਆਂ ਕੁ ਗੱਲਾਂ ਕਰ ਲਈਦੀਆਂ ਵੀ ਜੋ ਸਾਡੇ ਨਾਲ ਹੁੰਦਾ ਹੱਡ ਬੀਤੀਆਂ ਤੁਹਾਨੂੰ ਦੱਸ ਦਈਦੀਆਂ ਵੀ ਜਿੱਦਾਂ ਅਸੀਂ
ਮੈਟ ਰੱਖ ਲਿਆ ਬਾਹਰ ਨਾਲ ਉਹਨੂੰ ਕਹਿਣਾ ਵੀ ਜ਼ਿਆਦਾ ਘਰੇ ਲਾਉਣ ਲੈ ਆ।
ਸੋਚਦੇ ਆ ਉਦਾਂ ਹੀ ਸਾਡਾ ਸਾਨੂੰ ਸਾਰੇ ਬੰਦੇ ਵੀ ਇਨਸਾਨ ਵੀ ਉਦਾਂ ਦੇ ਲੱਗਦੇ, ਕਿਉਂਕਿ ਜਿੱਦਾਂ ਆਪਾਂ ਆਪ ਹੋਈਏ ਉਦਾਂ ਦਾ ਹੀ ਸਾਰਾ ਸਿਸਟਮ ਲੱਗਦਾ ਹੁੰਦਾ ਵਾ।
ਬਾਬੇ ਨੇ ਘਰੇ ਜਾਣਾ ਹੋਊਗਾ ਮਗਰ ਉਹ ਲੈ ਆ ਟਰੈਕਟਰ। ਸਵੇਰੇ ਆਪਾਂ ਉੱਥੇ ਜਾਣਾ।
ਹੁਣ ਸਾਡਾ ਹਿਸਾਬ ਨਾਲ ਅੱਜ ਦੀ ਰੂਟੀਨ ਦਾ ਕੰਮ ਹੋ ਗਿਆ ਖਤਮ, ਤੇ ਬਾਕੀ ਜੇ ਕੋਈ ਹੋਇਆ ਉਹਦੇ ਵਿੱਚ ਐਡ ਕਰ ਦਾਂਗੇ, ਨਹੀਂ ਤੇ ਨਹੀਂ। ਆਪਣੇ ਤਿੰਨ ਕੁ ਦਿਨ ਹੁਣ ਹੋਰ ਲੱਗਣੇ ਆ, ਫਿਰ ਪੈਲੀ ਸਾਰੀ ਆਪਣੀ ਇੱਥੇ ਤਿਆਰ ਹੋ ਜੂਗੀ ਜਿੰਨਾ ਥਾਂ ਆਪਾਂ ਬਣਾਉਣਾ ਸੀ। ਜਿਹੜਾ ਰਹਿ ਗਿਆ ਉਹਨੂੰ ਬਾਅਦ 'ਚ ਕਿਤੇ ਸੋਚਾਂਗੇ। ਬਾਬਾ ਨਾਨਕ ਕਰੇ ਕਿਰਪਾ ਸਾਰੇ ਵੀਰਾਂ ਤੇ। ਹੈਂ ਅੱਛਾ, ਮੇਨ ਅੱਜ ਟਰੈਕਟਰ ਤੇ ਬੈਠਾ ਵਾ ਸਤਨਾਮ ਸਹੁੰ ਵੀ, ਕਿਉਂਕਿ ਉਦਣ ਦਾ ਵਿਆਹਾਂ ਦੇ ਵਿੱਚ ਰੁੱਝਿਆ ਸੀ। ਵਿਆਹਾਂ ਦੀ ਜ਼ਿੰਮੇਵਾਰੀ ਸਾਰੀ ਇਹਨੂੰ ਦਿੱਤੀ ਵੀ ਜੋ ਆਪਣੇ ਘਰੇ ਕੰਮ ਕੁਮ ਹਲਵਾਈਆਂ ਦਾ ਚੱਕਰ ਅੱਜ ਇਹਨੂੰ ਬਾਹਰ ਵਧਾਇਆ ਵਾ। ਹਲਵਾਈਆਂ ਦਾ ਕੰਮ ਬੰਦ ਹੋ ਗਿਆ ਹੁਣ ਤੇ ਨੱਪੀ ਉਹਦਾ ਕਿੱਲੀ। ਪੂਰੇ ਜੋ ਅੱਜ ਪੂਰੇ ਜੋਸ਼ ਚ ਆ ਓਏ ਜੋਬਨ, ਤੇਰਾ ਉਸਤਾਦ ਪੂਰੇ ਜੋਸ਼ ਚ ਅੱਜ, ਉਸਤਾਦ ਤੇਰਾ ਜੋਸ਼ ਚ ਆ ਪੂਰੇ।
ਹੈਂ? ਅੱਜ ਪੂਰਾ ਪੰਜ ਪੰਦਰਾਂ ਵੀਹ ਮਿੰਟ ਲਾਏ ਸਾਰੀਆਂ ਢੇਰੀਆਂ ਨੂੰ ਪੱਥਰ ਵਾਲੀਆਂ ਨੂੰ ਗੱਲ।
ਨਹੀਂ ਆਵੇ ਅੱਜ ਨਾ ਪੂਰਾ ਉਧਰਿਆ ਹੋਵੇ ਆ। ਫੁਰਤੀਆਂ ਜਿਹੜੀਆਂ ਬੜੇ ਦਿਨਾਂ ਦੀਆਂ ਅਸੀਂ ਵੇਖਣ ਨੂੰ ਫਿਰਦੇ ਸੀ, ਸਿੱਧਾ ਢੇਰੀ ਚੜਾਊਗਾ ਹੁਣ। ਕੋਈ ਬੈਰਿੰਗ ਬੂਰਿੰਗ ਨਹੀਂ, ਬੈਰਿੰਗ ਬੂਰਿੰਗ ਥਲਦਾ ਨਹੀਂ ਅੱਜ ਅੱਜ।
ਇਹਨੇ ਸਾਰਿਆਂ ਨੂੰ ਹੱਥ ਪਾਈ, ਇਹਨੇ ਸਾਰਿਆਂ ਨੂੰ ਹੱਥ ਪਾਈ।
ਹਾਂ, ਬਹੁਤ ਤੱਕ ਧੁੱਕੀਆਂ ਹੀ ਮੇਲ ਦਿੰਦਾ ਗੱਲ ਕਾਦੀ ਗਈ ਜਦੋਂ ਬਹਿ ਜਾਂਦਾ ਵਾ। ਉਦਣ ਦਾ ਵਿਆਹਾਂ 'ਚ ਜ਼ਿਆਦਾ ਬਿਜੀ, ਹਲਵਾਈਆਂ ਹਲਵਾਈਆਂ ਦਾ ਕੰਮ ਜਿਹੜਾ ਨਾ ਉਹੋ ਹੀ ਬੜਾ ਖਤਰਨਾਕ ਹੀ।
ਹਾਂ, ਬੀਜੀ ਜ਼ਿਆਦਾ ਹੈ।
ਮੈਂ ਬੂਟਿਆਂ ਨੂੰ ਪਾਉਂਦਾ ਖਿਲਾਰੇ ਹੁਣ।
ਉਦੋਂ ਦਾ ਵੀ ਵਿਆਹਾਂ ਦਾ
ਹੈਂ, ਇਹ ਵੀ ਵਿਆਹ ਵੇਖ ਕੇ ਆ, ਵਿਆਹਾਂ ਤੋਂ ਬਾਅਦ ਜ਼ਿਆਦੀ ਨਹੀਂ ਇਹਨਾਂ ਦੀ ਫੁਰਤੀ ਜੀ ਆਉਂਦੀ ਕੋ।
ਆ।
ਹੈਂ, ਤੇਰਾ ਨਖਰਾ ਤੇਰਾ ਨਖਰਾ। ਉਦਾਂ ਇਹ ਜੋਨ ਜ਼ੋਰ ਬੜਾ ਲਾਉਂਦਾ ਟਰੈਕਟਰ ਨਾਲ ਸੋਨਾਲੀਕਾ। ਬਸ ਅੜ ਗਈ ਕੁੰਡੀ, ਇਹ ਲਾ ਦੀ ਜੇਸੀਬੀ ਮਗਰੋਂ।
ਚੱਲੇ ਉਹ ਜ਼ੋਰ ਹੀ ਬੜਾ ਲਾਉਂਦਾ ਤਾਂ ਉਹ ਵੀ ਜ਼ੋਰ ਬੜਾ ਲਾਉਂਦਾ ਗਾੜੀ।
ਤੇ ਜਿੰਨੇ ਇਹਦਾ ਟਰੈਕਟਰ ਲੈ ਲਿਆ ਉਹਦੇ ਕੀ ਪੱਲੇ ਪੈਣਾ ਵਾ?
ਇਹ ਭੈਣ ਨਾ ਦਾ ਭੈਣ ਨਾ ਨਹੀਂ ਇੰਨੀ ਚੱਲਦਾ, ਇਹ ਬੜੀ ਲੱਤ ਲੱਗਦੀ ਹੈ।
ਆਖਣਾ ਵੀਰ ਨੇ ਮਾੜਾ ਮੋਟਾ ਹੀ ਚਲਾਇਆ, ਇਹਨਾਂ ਨਹੀਂ ਪਤਾ ਵੀਰ ਨੇ ਜਲੂਸ ਕੱਢਿਆ ਵਾ ਟਰੈਕਟਰ ਦਾ।
ਮੁੰਡੇ ਵੇਲਾ ਇਸ ਤਰ੍ਹਾਂ ਦੇ ਹੋਣੇ ਚਾਹੀਦੇ, ਆਪੇ ਕੰਮ ਕਰਾ ਲਿਆਉਂਦੇ ਆ। ਇਹੋ ਜਿਹੇ ਬੰਦਿਆਂ ਨੂੰ ਦੋ ਰੁਪਈਏ ਘੱਟ ਵੀ ਦਿੱਤੇ ਹੋਣ ਤੇ ਦੁਖਦੇ ਨਹੀਂ ਆ। ਵੱਧ ਨਾ ਦਵੇ ਇਹੋ ਜਿਹੇ ਨੂੰ, ਘੱਟ ਦਵੇ ਫਿਰ ਜਾਂਦੇ ਨਹੀਂ ਕਿਤੇ। ਜੇ ਵੱਧ ਦੇ ਦੇ ਫਿਰ ਇਹ ਖਰਾਬ ਕਰਦੇ ਆ ਕਿ ਨਹੀਂ ਸਾਗਰਾ? ਓਏ ਇਹਦੇ ਥੱਲੇ ਦੇਣਾ ਕੋ ਨਮਦਾ ਨੁਮਦਾ ਕਿ ਨਹੀਂ ਲੋੜ? ਬਸ ਠੀਕ ਆ ਫਿਰ। ਇਹ ਵੈਬਰੇਟ ਨਾਲ ਹੀ ਪਾਟੀ ਆ ਕਿ।
ਆਹੋ, ਬੈਲਟਾਂ ਤੇ ਵੱਡੀਆਂ ਤੇ ਤਿੰਨ ਕੁ ਬੈਲਟਾਂ।
ਚਲੋ ਮਹਾਰਾਜ ਕਰੇ ਕੰਮ ਮਸ਼ੀਨ ਦੀ ਰਿਪੇਅਰ ਦਾ ਵੀ ਆਪਣਾ ਜਿਹੜਾ ਸੀ ਟੈਨਸ਼ਨ ਫ੍ਰੀ ਹੋ ਗਏ ਹੁਣ ਆਪਾਂ। ਮੁੰਡਿਆਂ ਨੇ ਆਪੇ ਕਰ ਕੁਰ ਲਈ ਸਮਾਨ ਸਮੂਨ ਲਿਆ ਕੇ। ਇਹੋ ਜਿਹੇ ਬੰਦੇ ਹੋਣ ਤੇ ਅੱਧੀ ਫਿਕਰ ਘਟ ਜਾਂਦੀ ਆ। ਇਸ ਕਰਕੇ ਮਹਾਰਾਜ ਤੁਹਾਨੂੰ ਦੱਸਣ ਡਿਆ ਨਾ, ਜੇ ਆਪਾਂ ਨੂੰ ਪਰਮਾਤਮਾ ਤੇ ਭਰੋਸਾ ਹੋਵੇ ਨਾ, ਫਿਰ ਯਾਰ ਤੁਸੀਂ ਇਹ ਗੱਲ ਦੱਸੋ ਵੀ ਗਾਂਹ ਦਾ ਮੈਨੂੰ ਪਤਾ ਨਹੀਂ ਜ਼ਿੰਦਗੀ ਰਵੇ ਨਾ ਰਵੇ, ਜਿਸ ਤਰ੍ਹਾਂ ਧੰਨਾ ਭਗਤ ਦੇ ਪਰਮਾਤਮਾ ਸਾਰੇ ਕੰਮ ਆਪ ਸਵਾਰਦਾ ਹੈ ਨਾ, ਜੇ ਉਹਦੇ ਤੇ ਭਰੋਸਾ ਹੋਵੇ ਤੇ ਇਦਾਂ ਹੀ ਪਰਮਾਤਮਾ ਫਿਰ ਆਪਦੇ ਭਗਤ ਦੇ, ਜ਼ਰੂਰੀ ਨਹੀਂ ਵੀ ਧੰਨੇ ਭਗਤ ਦੇ, ਜਿਹੜੇ ਬੰਦੇ ਨੇ ਉਹਦੇ ਤੇ ਭਰੋਸਾ ਕਰ ਲਿਆ ਜਾਂ ਜਿਹਦੇ ਉੱਤੇ ਉਹਦੀ ਮਿਹਰ ਦਾ ਹੱਥ ਹੋਇਆ, ਉਹਦੇ ਕੰਮ ਐਟੋਮੈਟਿਕ ਹੀ ਪਰਮਾਤਮਾ ਜਿਹੜਾ ਵਾ ਆਪਣੇ ਆਪ ਹੀ ਸਵਾਰਦਾ। ਹੁਣ ਆਪੇ ਰਿਪੇਅਰਾਂ ਹੋਈ ਜਾਂਦੀਆਂ, ਆਪੇ ਸਾਰੇ ਕੰਮ ਹੋਈ ਜਾਂਦੇ, ਤੇ ਜੇ ਅਜੇ ਵੀ ਅਸੀਂ ਉਹਨੂੰ ਯਾਦ ਨਾ ਕਰੀਏ ਤੇ ਫਿਰ ਸਾਡੇ ਵਾਸਤੇ ਤੇ ਲੱਖ ਲਾਹਨਤ ਆ ਨਾ। ਇਸ ਕਰਕੇ ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਐਦਾਂ ਕੰਮ ਚੱਲਦੇ ਰਹਿਣ। ਤੇ
ਰੱਖਣ ਦਾ ਕਰਕੇ ਉਹ ਪੈ ਨਹੀਂ ਜਾਂਦਾ, ਬੜਾ ਸੂਟ ਦਾ ਫਰਕ ਪੈਣਾ ਹੀ ਹੈ ਸਰ। ਆਇਆ ਤੂੰ ਆਇਆ ਵੱਡਾ ਸਾਹਿਬ ਜੀ ਇਧਰ ਆ।
ਕੋਈ ਨਹੀਂ ਕੋਈ ਨਹੀਂ ਕਿ ਉਸਤਾਦਾਂ ਦਾ ਚੇਲਿਆਂ ਦਾ ਫਰਕ ਹੁੰਦਾ ਵਾ। ਆਖੀ ਜਾਂਦਾ ਉਸਤਾਦ ਜੀ ਤੁਸੀਂ ਰੱਖ ਦਿਓ, ਇੰਨੀ ਕਹਿਣ ਚ ਨਾਲੇ ਉਸਤਾਦ ਦਾ
ਮੈਂ ਤਾਂ ਉਹ ਭਾਜੀ ਗੱਲ ਕਰਦਾ।
ਹੌਸਲਾ ਵੱਧ ਜਾਂਦਾ ਤੇ ਨਾਲੇ ਤੈਨੂੰ ਗੁਣ ਸਿਖਾ ਦੂ ਕੋਈ। ਜੇ ਤੂੰ ਉਸਤਾਦ ਨਾਲ ਜਿੱਦ ਪਿਆ ਤੇ ਇਹਨੇ ਹਨਾ ਖਲੋਇਆ ਤੈਨੂੰ ਸਿਖਾਉਣਾ ਗੁਣ ਜਿਹੜਾ ਹੈਗਾ ਉਹ ਵੀ ਖੋਹ ਲੈਣਾ, ਗਲਤ ਦੱਸ ਕੇ ਤੇ ਤੇਰੇ ਤੋਂ ਕਿਸੇ ਨਾ ਕਿਸੇ ਤੋਂ ਗਾਲਾਂ ਫਰਾ ਦੇਣੀਆਂ।
ਆ ਗਈ ਆ।
ਚਾੜਤੀ ਮੁੰਡਿਆਂ ਨੇ ਟੈਂਕੀ, ਮਸ਼ੀਨ ਦਾ ਕੰਮ ਖਿੱਚਿਆ ਗਿਆ।
ਤਾਂ ਹੀ ਲੜ ਗਿਆ ਨਾ।